ਹਾਂਜੀ ਦੋਸਤੋ, PSSSB ਨੇ ਜਿਨ੍ਹਾਂ ਅਸਾਮੀਆਂ ਲਈ ਆਪਾਂ ਅਪਲਾਈ ਕੀਤਾ ਹੋਇਆ ਸੀ, ਵੱਖਰੀਆਂ ਵੱਖਰੀਆਂ ਅਸਾਮੀਆਂ ਦੇ ਲਈ, ਉਹਨਾਂ ਦਾ ਕੈਲੰਡਰ ਆ ਜਿਹੜਾ ਰਿਟਨ ਦਾ ਜਾਂ ਕੋਈ ਵੀ ਸਕਿੱਲ ਟੈਸਟ ਆ, ਉਹਦਾ ਕੈਲੰਡਰ ਜਾਰੀ ਕਰ ਦਿੱਤਾ ਹੈ। ਕਿਹੜੀ ਕਿਹੜੀ ਤਾਰੀਖ ਨੂੰ ਪੇਪਰ ਹੋਣਗੇ, ਇਹ ਤੁਸੀਂ ਉਹਨਾਂ ਦੀ ਵੈਬਸਾਈਟ ਦੇ ਉੱਪਰ ਜਾ ਕੇ ਦੇਖ ਸਕਦੇ ਹੋ। ਜਿਵੇਂ ਹੁਣ ਇਹ seniorassistant ਕਮ ਇੰਸਪੈਕਟਰ ਦਾ ਜਿਹੜਾ ਰਿਜ਼ਲਟ ਪਾਇਆ ਸੀ ਇਹਨਾਂ ਨੇ, ਉਸ ਦਾ ਜਿਹੜਾ ਸਕਿੱਲ ਟੈਸਟ ਹੋਣਾ ਉਹ 12 ਅਕਤੂਬਰ ਅਤੇ 13 ਅਕਤੂਬਰ 2 ਦਿਨ ਹੋਵੇਗਾ। ਇਸ ਦੇ ਨਾਲ ਹੀ ਕੁਝ ਡੇਟਾਂ ਜਿਹੜੀਆਂ ਪਹਿਲਾਂ ਵੀ ਅਨਾਉਂਸ ਕਰ ਚੁੱਕੇ ਸੀ, ਜਿਵੇਂ ਜੂਨੀਅਰ ਸਕੇਲ ਸਟੈਨੋਗ੍ਰਾਫਰ ਹੈ ਨਾ, stenotypist, clerk cum data entry operator। ਇਸ ਤੋਂ ਬਿਨਾਂ ਹੋਰ ਲਗਭਗ ਜੇਕਰ ਆਪਾਂ ਦੇਖੀਏ ਤਾਂ ਹਾਂਜੀ 66 ਤੋਂ ਹਾਂਜੀ ਕੁੱਲ 66 ਅਸਾਮੀਆਂ ਦੇ ਜਿਹੜੇ ਅਪਲਾਈ ਕੀਤੇ ਹੋਏ ਨੇ, ਉਹਨਾਂ ਦਾ ਇਹਨਾਂ ਨੇ ਕੈਲੰਡਰ ਡੇਟ ਜਾਰੀ ਕੀਤਾ ਹੈ। ਸੋ ਤੁਸੀਂ ਇਹ ਆਪਣੇ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਜਾ ਕੇ ਦੇਖ ਸਕਦੇ ਹੋ। ਆਪਣੀ ਵੀਡੀਓ ਦੇ ਨੀਚੇ ਵੀ ਇਹਦਾ ਮੈਂ PDF ਦਾ ਲਿੰਕ ਪ੍ਰੋਵਾਈਡ ਕੀਤਾ ਹੋਇਆ। ਕੁਝ ਪੇਪਰ ਨੇ ਜਿਹੜੇ ਇੱਕ ਸੇਮ ਤਰੀਕ ਨੂੰ ਹੋਏ ਦੱਸੇ ਹੋਏ ਨੇ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤੁਹਾਨੂੰ ਮੈਂ ਇੱਕ ਮਿੰਟ, ਹਾਂਜੀ, ਦਿਖਾ ਰਿਹਾ। ਹਾਂਜੀ, ਜਿਵੇਂ ਤੁਸੀਂ ਇਹ ਦੇਖੋ, ਇਹ 12/8 ਵਾਲੇ ਤਰੀਕ, ਹਾਂਜੀ 28/12 ਨੂੰ ਕਾਫੀ ਪੇਪਰ ਕੰਡਕਟ ਕਰਾਉਣੇ ਨੇ। ਉਹ ਸਾਰੇ ਜਿਹੜੇ ਪੇਪਰ ਨੇ, ਇਹਨਾਂ ਇੱਕ ਕੰਬਾਈਨ ਕਰਵਾ ਕੇ ਕਰਵਾਉਣ ਦਾ ਵੀ ਇਹਨਾਂ ਦਾ ਇੱਕ ਨੋਟਸ ਅਜੇ ਜਿਹੜੇ ਉਹ ਅਜੇ ਓਪਨ ਨਹੀਂ ਹੋਏ ਕਿ ਕਿਹੜਾ ਕਿਹਦੇ ਨਾਲ ਕੰਬਾਈਨ ਕੀਤਾ। ਸੋ ਇਹ ਕੰਬਾਈਨ ਕਰਾ ਕੇ ਵੀ ਪੇਪਰ ਲਏ ਜਾਣਗੇ। ਸੋ ਆਪਣਾ ਆਪਣਾ ਜਿਨ੍ਹਾਂ ਨੇ ਪੇਪਰ ਅਪਲਾਈ ਕੀਤਾ ਹੋਇਆ, ਉਹ ਜਾ ਕੇ ਅਫੀਸ਼ੀਅਲ ਵੈਬਸਾਈਟ ਤੇ ਜ਼ਰੂਰ ਚੈੱਕ ਕਰੋ ਤੇ ਤਰੀਕ ਦੇ ਅਨੁਸਾਰ ਆਪਣਾ ਤਿਆਰੀ ਹੈ ਜਿਹੜਾ ਉਹ ਹੁਣ ਤੋਂ ਹੋਰ ਵਧੀਆ ਢੰਗ ਨਾਲ, ਜੇ ਤੁਹਾਡੀ ਤਿਆਰੀ ਹੋ ਚੁੱਕੀ ਤਾਂ MCQ ਲਗਾਓ, ਜਿਵੇਂ ਵੀ ਤੁਹਾਡਾ ਪਲੈਨਿੰਗ ਹੈਗੀ ਹੈ ਤੁਹਾਡੀ, ਉਹਨੂੰ ਆਪਣਾ ਲਾਗੂ ਕਰੋ। ਵੱਧ ਤੋਂ ਵੱਧ ਆਪਣੀ ਤਿਆਰੀ ਦੇ ਲਈ ਹੁਣ ਟਾਈਮ ਦੇਵੋ। ਧੰਨਵਾਦ ਜੀ।